ਇਹ ਇਟਲੀ ਦਾ ਚੈਂਪੋਰਸੇ ਬਹੁਤ ਹੀ ਜ਼ਿਆਦਾ ਮਸ਼ਹੂਰ ਸਕੂਲ ਹੈ, ਜਿਹੜਾ ਦੋ ਤੋਂ ਤਿੰਨ ਸੌ ਸਾਲ ਪੁਰਾਣਾ ਹੈ। ਇਹ ਸਕੂਲ ਦੇ ਵਿੱਚ ਲੱਖਾਂ ਹੀ ਇਟਾਲੀਅਨ ਬੱਚੇ ਪੜ੍ਹ ਚੁੱਕੇ ਨੇ, ਪਰ ਅੱਜ ਦੇ ਸਮੇਂ ਇਹ ਸਕੂਲ ਬੰਦ ਹੋ ਗਿਆ ਹੈ। ਇਹ ਮੰਜ਼ਰ ਹੈ ਇਟਲੀ ਦੇ ਇੱਕ ਪਿੰਡ ਦਾ, ਜਿਹੜਾ ਅੱਜ ਤੋਂ ਪੰਜਾਹ ਸਾਲ ਪਹਿਲਾਂ ਪੂਰੇ ਦਾ ਪੂਰਾ ਖਾਲੀ ਹੋ ਗਿਆ ਹੈ। ਹੁਣ ਇੱਥੇ ਕੋਈ ਵੀ ਨਹੀਂ ਰਹਿੰਦਾ। ਇਹ ਪਿੰਡ ਦੇ ਖਾਲੀ ਹੋਣ ਦਾ ਕਾਰਨ ਹੈ ਕਿ ਇਸ ਪਿੰਡ ਦੇ ਵਿੱਚ ਰਹਿਣ ਵਾਲੇ ਲੋਕ ਹੀ ਨਹੀਂ ਬਚੇ। ਇਹ ਸਿਰਫ ਇਟਲੀ ਦੇ ਇਸ ਪਿੰਡ ਦੀ ਕਹਾਣੀ ਨਹੀਂ ਹੈ, ਬਲਕਿ ਪੂਰੇ ਇਟਲੀ ਦੇ ਵਿੱਚ ਛੇ ਹਜ਼ਾਰ ਤੋਂ ਜ਼ਿਆਦਾ ਅਜਿਹੇ ਪਿੰਡ ਨੇ ਜਿਹੜੇ ਅੱਜ ਪੂਰੀ ਤਰ੍ਹਾਂ ਦੇ ਨਾਲ ਖਾਲੀ ਹੋ ਚੁੱਕੇ ਨੇ ਤੇ ਇਹ ਸਾਰੇ ਦੇ ਸਾਰੇ ਪਿੰਡਾਂ ਦੇ ਵਿੱਚ ਇੱਕ ਵੀ ਇਨਸਾਨ ਨਹੀਂ ਰਹਿੰਦਾ। ਇਸ ਦਾ ਕਾਰਨ ਹੈ ਕਿ ਇਟਲੀ ਦੇ ਵਿੱਚ ਪਿਛਲੇ ਕੁਝ ਦਹਾਕਿਆਂ ਤੋਂ ਬਹੁਤ ਘੱਟ ਬੱਚੇ ਪੈਦਾ ਹੋ ਰਹੇ ਨੇ। ਪਿਛਲੇ ਸਾਲ ਯਾਨੀ ਕਿ ਸੰਨ ਦੋ ਹਜ਼ਾਰ ਤੇਈ ਦੇ ਨਵੰਬਰ, ਦਸੰਬਰ ਅਤੇ ਸੰਨ ਦੋ ਹਜ਼ਾਰ ਚੌਵੀ ਦੇ ਜਨਵਰੀ ਦੇ ਵਿੱਚ, ਇਹ ਤਿੰਨ ਮਹੀਨਿਆਂ ਦੇ ਵਿੱਚ ਇਟਲੀ ਦੇ ਵਿੱਚ ਇੱਕ ਵੀ ਬੱਚਾ ਪੈਦਾ ਨਹੀਂ ਹੋਇਆ ਸੀ। ਫਰਵਰੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਟਲੀ ਦੀ ਹੈਲਥ ਮਿਨਿਸਟਰੀ ਨੇ ਖੁਦ ਪਬਲਿਕਲੀ ਆ ਕੇ ਇਹ ਚੀਜ਼ ਕਹੀ ਸੀ ਕਿ Italy is dying, ਜਾਣੀ ਕਿ ਇਟਲੀ ਮਰ ਰਿਹਾ ਹੈ। ਇਟਲੀ ਦਾ ਅੱਜ ਦੇ ਦਿਨ ਜਿੰਨਾ ਟੋਟਲ ਫਰਟੀਲਿਟੀ ਰੇਟ ਹੈ, ਉਹ ਪਿਛਲੇ ਇੱਕ ਸੌ ਸੱਠ ਸਾਲਾਂ ਦੇ ਵਿੱਚ ਸਭ ਤੋਂ ਘੱਟ ਹੈ ਤੇ ਇਹ ਇਟਲੀ ਦੇ ਵਿੱਚ ਅੱਜ ਇੱਕ ਸਭ ਤੋਂ ਵੱਡੀ ਪ੍ਰੋਬਲਮ ਬਣ ਕੇ ਸਾਹਮਣੇ ਆ ਰਿਹਾ ਹੈ। ਅਜਿਹਾ ਵੀ ਨਹੀਂ ਹੈ ਕਿ ਇਟਲੀ ਦੀ ਸਰਕਾਰ ਇਹ ਚੀਜ਼ ਦੇ ਉੱਪਰ ਕੰਮ ਨਹੀਂ ਕਰ ਰਹੀ। ਬਾਈ ਸਤੰਬਰ ਦੋ ਹਜ਼ਾਰ ਸੋਲਾਂ ਵਾਲੇ ਦਿਨ ਇਟਲੀ ਦੀ ਸਰਕਾਰ ਨੇ ਨੈਸ਼ਨਲ ਫਰਟੀਲਿਟੀ ਡੇ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਸੈਲੀਬ੍ਰੇਟ ਕੀਤਾ ਸੀ। ਇਹ ਦਿਨ ਨੂੰ ਮਨਾਉਣ ਦਾ ਮਕਸਦ ਇਟਲੀ ਦੀ ਸਰਕਾਰ ਦਾ ਸਿਰਫ ਇੰਨਾ ਸੀ ਕਿ ਉਹ ਲੋਕਾਂ ਨੂੰ ਪ੍ਰੇਰਿਤ ਕਰਨ ਕਿ ਉਹ ਵੱਧ ਤੋਂ ਵੱਧ ਬੱਚੇ ਪੈਦਾ ਕਰਨ, ਜਿਹੜੇ ਲੋਕ ਇਟਲੀ ਦੇ ਵਿੱਚ ਰਹਿ ਰਹੇ ਨੇ ਉਹ। ਉਸ ਸਮੇਂ ਇਟਲੀ ਦੀ ਸਰਕਾਰ ਨੇ ਆਪਣੀ ਵੈਬਸਾਈਟ ਦੇ ਉੱਪਰ ਕਾਫੀ ਜ਼ਿਆਦਾ ਪੋਸਟਰ ਅਪਲੋਡ ਕੀਤੇ ਸਨ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਦਿਖਾਇਆ ਸੀ ਕਿ ਬੱਚੇ ਤੁਹਾਨੂੰ ਹੀ ਪੈਦਾ ਕਰਨੇ ਪੈਣਗੇ, ਜਾਣੀ ਕਿ ਇਟਲੀ ਦੇ ਲੋਕਾਂ ਨੂੰ ਬੱਚੇ ਖੁਦ ਆਪ ਪੈਦਾ ਕਰਨੇ ਪੈਣਗੇ, ਕੋਈ ਪੰਛੀ ਨਹੀਂ ਬੱਚਾ ਤੁਹਾਡੀ ਗੋਦ ਦੇ ਵਿੱਚ ਪਾ ਕੇ ਜਾਵੇਗਾ। ਪਰ ਇਸ ਤੋਂ ਬਾਅਦ ਇਟਲੀ ਦੀ ਸਰਕਾਰ ਨੂੰ ਕਾਫੀ ਜ਼ਿਆਦਾ ਵਿਰੋਧ ਝੱਲਣਾ ਪਿਆ ਸੀ ਲੋਕਾਂ ਦਾ, ਇਸ ਕਰਕੇ ਉਹਨਾਂ ਨੇ ਇਹ ਪੋਸਟਰ ਆਪਣੀ ਵੈਬਸਾਈਟ ਤੋਂ ਹਟਾ ਦਿੱਤੇ ਸਨ। ਅੱਜ ਇਟਲੀ ਦੇ ਵਿੱਚ ਜਿਹੜਾ ਟੋਟਲ ਫਰਟੀਲਿਟੀ ਰੇਟ ਹੈ, ਜਾਣੀ ਕਿ ਬੱਚਾ ਜਨਮ ਦਰ ਹੈ ਜਿਹੜੀ ਇਟਲੀ ਦੇ ਵਿੱਚ, ਉਹ ਹੈ ਜੀ ਇੱਕ ਪੁਆਇੰਟ ਪੱਚੀ, ਜਾਣੀ ਕਿ ਇੱਕ ਔਰਤ ਤਕਰੀਬਨ ਇਟਲੀ ਦੇ ਵਿੱਚ ਇੱਕ ਬੱਚੇ ਨੂੰ ਹੀ ਜਨਮ ਦੇ ਰਹੀ ਹੈ, ਜਿਹੜਾ ਕਿ ਪਿਛਲੇ ਇੱਕ ਸੌ ਬਾਹਠ ਸਾਲਾਂ ਦੇ ਵਿੱਚ ਸਭ ਤੋਂ ਘੱਟ ਹੈ। ਇਸ ਕਾਰਨ ਇਟਲੀ ਦੀ ਜਿਹੜੀ ਪਾਪੂਲੇਸ਼ਨ ਹੈ ਬਹੁਤ ਤੇਜ਼ੀ ਦੇ ਨਾਲ ਘਟ ਰਹੀ ਹੈ, ਜਿਹੜੀ ਕਿ ਇੱਕ ਬਹੁਤ ਵੱਡੀ ਪ੍ਰੋਬਲਮ ਬਣ ਕੇ ਹੁਣ ਸਾਹਮਣੇ ਆ ਰਹੀ ਹੈ। ਇਟਲੀ ਦੇ ਵੱਡੇ ਵੱਡੇ ਟਾਊਨ ਤੇ ਸ਼ਹਿਰ ਖਾਲੀ ਹੋ ਰਹੇ ਨੇ, ਕਿਉਂਕਿ ਹੁਣ ਉੱਥੇ ਕੋਈ ਰਹਿਣ ਵਾਲਾ ਬਚਿਆ ਹੀ ਨਹੀਂ। ਇਸ ਕਰਕੇ ਇਟਲੀ ਦੇ ਲੋਕ ਕਹਿ ਰਹੇ ਨੇ ਕਿ ਜਿਹੜੀ ਇਸ ਤਰ੍ਹਾਂ ਦੀ ਐਡ ਇਟਲੀ ਦੀ ਸਰਕਾਰ ਚਲਾ ਰਹੀ ਹੈ, ਇਹ ਸਿਰਫ ਇੱਕ ਢੋਂਗ ਕਰ ਰਹੀ ਹੈ। ਇਟਲੀ ਨੇ ਬਹੁਤ ਹੀ ਤਰ੍ਹਾਂ ਦੀ ਅਜੀਬ ਪਾਲਿਸੀਆਂ ਬਣਾਈਆਂ ਨੇ, ਜਿਨ੍ਹਾਂ ਦੇ ਕਾਰਨ ਇਟਲੀ ਦੇ ਲੋਕ ਹੁਣ ਬੱਚੇ ਨਾ ਪੈਦਾ ਕਰਨ ਦੇ ਲਈ ਮਜਬੂਰ ਹੋ ਗਏ ਨੇ। ਜਿਵੇਂ ਕਿ ਇਹਨਾਂ ਦੇ ਵਿੱਚੋਂ ਇੱਕ ਹੈ ਬਲੈਕ ਰੈਜੀਗਨੇਸ਼ਨ। ਇਹ ਇੱਕ ਖਾਲੀ ਚਿੱਟਾ ਪੇਪਰ ਹੁੰਦਾ ਹੈ। ਜਦੋਂ ਕੋਈ ਇਟਲੀ ਦੀ ਔਰਤ ਕਿਸੇ ਵੀ ਕੰਪਨੀ ਦੇ ਵਿੱਚ ਜੌਬ ਕਰਨ ਲੱਗਦੀ ਹੈ ਤਾਂ ਉਹ ਇਸ ਪੇਪਰ ਨੂੰ ਸਾਈਨ ਕਰਕੇ ਦਿੰਦੀ ਹੈ, ਜਾਣੀ ਕਿ ਖਾਲੀ ਪੇਜ ਦੇ ਉੱਪਰ ਸਾਈਨ ਕਰਕੇ ਦੇ ਦਿੰਦੀ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਉਹ ਕੰਪਨੀਆਂ ਹੀ ਇਹ ਔਰਤ ਨੂੰ ਖਾਲੀ ਚਿੱਟੇ ਪੇਪਰ ਦੇ ਉੱਪਰ ਸਾਈਨ ਕਰਵਾਉਂਦੀਆਂ ਨੇ ਇਟਲੀ ਦੀ ਸਾਰੀਆਂ ਔਰਤਾਂ ਜਾਂ ਕੁੜੀਆਂ ਤੋਂ। ਇਟਲੀ ਇੱਕ ਡਿਵੈਲਪ ਕੰਟਰੀ ਹੈ ਤੇ ਉੱਥੋਂ ਦੀਆਂ ਜ਼ਿਆਦਾਤਰ ਔਰਤਾਂ ਆਫਿਸ ਦੇ ਵਿੱਚ ਕੰਮ ਕਰਦੀਆਂ ਨੇ। ਵਰਲਡ ਬੈਂਕ ਦੇ ਰਿਕਾਰਡ ਦੇ ਹਿਸਾਬ ਦੇ ਨਾਲ ਅੱਜ ਇਟਲੀ ਦੇ ਵਿੱਚ ਇਕਤਾਲੀ ਪਰਸੈਂਟ ਔਰਤਾਂ ਕੰਮ ਕਰ ਰਹੀਆਂ ਨੇ ਜਾਂ ਉਹ EMPLOYEE ਨੇ, ਪਰ ਜਿਹੜੇ ਚਿੱਟੇ ਪੇਪਰ ਤੇ ਇਹਨਾਂ ਔਰਤਾਂ ਤੋਂ ਸਾਈਨ ਕਰਾ ਲਏ ਜਾਂਦੇ ਨੇ ਜੌਬ ਲੈਣ ਸਮੇਂ, ਅਸਲ ਦੇ ਵਿੱਚ ਉਹ ਇਹਨਾਂ ਦਾ ਰਿਜ਼ਾਈਨ ਹੁੰਦਾ ਹੈ, ਕਿਉਂਕਿ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਔਰਤ ਪ੍ਰੈਗਨੈਂਟ ਹੁੰਦੀ ਹੈ ਤਾਂ ਇਹ ਕੰਪਨੀ ਇਸ ਨੂੰ ਬਾਹਰ ਕੱਢ ਸਕੇ, ਕਿਉਂਕਿ ਇਹਨਾਂ ਨੇ ਪਹਿਲਾਂ ਹੀ ਇਹਨਾਂ ਇਸ ਤੋਂ ਚਿੱਟੇ ਲੈਟਰ ਦੇ ਉੱਪਰ ਸਾਈਨ ਕਰਾ ਲਏ ਹੁੰਦੇ ਨੇ ਤੇ ਇਹੀ ਚਿੱਟੇ ਲੈਟਰ ਦੀ ਵਰਤੋਂ ਕਰਕੇ ਜਦੋਂ ਇਹ ਔਰਤ ਪ੍ਰੈਗਨੈਂਟ ਹੁੰਦੀ ਹੈ ਤਾਂ ਇਹਨਾਂ ਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਹੁਣ ਤੁਹਾਨੂੰ ਲੱਗਦਾ ਹੋਵੇਗਾ ਕਿ ਇਹ ਅਜੀਬੋ-ਗਰੀਬ ਪਾਲਿਸੀ ਇੰਨੇ ਜ਼ਿਆਦਾ ਡਿਵੈਲਪ ਦੇਸ਼ ਦੇ ਵਿੱਚ ਕਿਵੇਂ ਚੱਲ ਸਕਦੀ ਹੈ, ਪਰ ਇਹ ਬਿਲਕੁਲ ਸੱਚ ਹੈ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਯੂਕੇ ਪਾਲਿਸੀ ਡਿਪਾਰਟਮੈਂਟ ਨੇ ਇੱਕ ਸਰਵੇ ਕੀਤਾ ਸੀ, ਜਿਸ ਦੇ ਵਿੱਚ ਇਹ ਚੀਜ਼ ਪਤਾ ਲੱਗੀ ਸੀ ਕਿ ਅੱਠ ਲੱਖ ਇਟਾਲੀਅਨ ਔਰਤਾਂ ਨੂੰ ਜੌਬ ਦੇ ਦੌਰਾਨ ਸਿਰਫ ਇਹ ਲੈਟਰ ਦੀ ਵਜ੍ਹਾ ਦੇ ਨਾਲ ਹੀ ਕੱਢ ਦਿੱਤਾ ਗਿਆ ਸੀ ਕਿ ਅੱਠ ਲੱਖ ਇਟਾਲੀਅਨ ਔਰਤਾਂ ਤੋਂ ਚਿੱਟੇ ਵਾਈਟ ਪੇਪਰ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਫੋਰਸਫੁਲੀ ਸਾਈਨ ਕਰਵਾਏ ਗਏ ਸਨ। ਇਹੀ ਕਾਰਨ ਹੈ ਕਿ ਇਟਲੀ ਦੇ ਵਿੱਚ ਜਿਹੜੀ ਔਰਤਾਂ ਦੀ ਇੱਕ ਵੱਡੀ ਸੰਖਿਆ ਹੈ ਜਿਹੜੀ ਜੌਬ ਕਰਨਾ ਚਾਹੁੰਦੀ ਹੈ ਤੇ ਇੰਡੀਪੈਂਡੈਂਟ ਹੋਣਾ ਚਾਹੁੰਦੀ ਹੈ, ਉਹ ਪ੍ਰੈਗਨੈਂਟ ਨਹੀਂ ਹੋਣਾ ਚਾਹੁੰਦੀ। ਉਹਨਾਂ ਨੂੰ ਡਰ ਲੱਗਿਆ ਰਹਿੰਦਾ ਹੈ ਕਿ ਜੇਕਰ ਉਹ ਪ੍ਰੈਗਨੈਂਟ ਹੋ ਗਈਆਂ ਤਾਂ ਰਾਤੋਂ ਰਾਤ ਉਹਨਾਂ ਨੂੰ ਜੌਬ ਤੋਂ ਬਾਹਰ ਕੱਢ ਦਿੱਤਾ ਜਾਵੇਗਾ। ਇਹ ਵੀ ਇੱਕ ਬਹੁਤ ਵੱਡਾ ਕਾਰਨ ਹੈ ਜਿਸ ਕਾਰਨ ਇਟਲੀ ਦੀਆਂ ਔਰਤਾਂ ਮਾਂ ਬਣਨਾ ਨਹੀਂ ਚਾਹੁੰਦੀਆਂ। ਇਟਲੀ ਦੀ ਗਵਰਨਮੈਂਟ ਦੀ ਇੱਕ ਹੋਰ ਵੀ ਬਹੁਤ ਹੀ ਜ਼ਿਆਦਾ ਅਜੀਬ ਪਾਲਿਸੀ ਹੈ ਜਿਸ ਕਾਰਨ ਇਟਲੀ ਦੇ ਵਿੱਚ ਹੁਣ ਬੱਚੇ ਘੱਟ ਪੈਦਾ ਹੋ ਰਹੇ ਨੇ। ਇਟਲੀ ਦੀ ਸਰਕਾਰ ਨੇ ਖੁਦ ਸਟੇਟਮੈਂਟ ਦਿੱਤੀ ਸੀ ਕਿ ਸਾਡੇ ਦੇਸ਼ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਨਾਲ ਮਾਂ ਦਾ ਗਰਭ ਕਿਰਾਏ ਦੇ ਉੱਪਰ ਨਹੀਂ ਦਿੱਤਾ ਜਾ ਸਕਦਾ। ਇਹ ਸਟੇਟਮੈਂਟ ਇਟਲੀ ਦੀ ਪੀਐਮ ਜਾਰਜੀਆ ਮੈਲੋਨੀ ਦੀ ਸੀ। ਇਹ ਸਟੇਟਮੈਂਟ ਉਹਨਾਂ ਨੇ ਮਈ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕਾਨਫਰੰਸ ਦੇ ਦੌਰਾਨ ਦਿੱਤੀ ਸੀ। ਇਟਲੀ ਦੀ ਗਵਰਨਮੈਂਟ ਦਾ ਮੰਨਣਾ ਹੈ ਕਿ ਸਿਰਫ ਮੇਲ ਅਤੇ ਫੀਮੇਲ ਦੋਨੇ ਮਿਲ ਕੇ ਹੀ ਬੱਚਾ ਪੈਦਾ ਕਰ ਸਕਦੇ ਨੇ, ਉਹਨਾਂ ਨੂੰ ਹੀ ਬੱਚਾ ਪੈਦਾ ਕਰਨ ਦਾ ਅਧਿਕਾਰ ਹੈ। ਤੁਹਾਨੂੰ ਪਤਾ ਹੀ ਹੋਵੇਗਾ ਕਿ ਜੇਕਰ ਕਿਸੇ ਕਪਲ ਦੇ ਬੱਚਾ ਪੈਦਾ ਨਹੀਂ ਹੁੰਦਾ ਤਾਂ ਉਹ ਆਈਵੀਐਫ ਕਰਕੇ ਜਾਂ ਸੈਰੋਗੇਸੀ ਕਰਕੇ ਬੱਚੇ ਨੂੰ ਪੈਦਾ ਕਰ ਲੈਂਦੇ ਨੇ, ਪਰ ਇਟਲੀ ਦੇ ਵਿੱਚ ਤੁਸੀਂ ਆਈਵੀਐਫ ਦੇ ਥਰੂ ਹੀ ਬੱਚੇ ਨੂੰ ਪੈਦਾ ਕਰ ਸਕਦੇ ਹੋ। ਪਰ ਇਟਲੀ ਦੀ ਸਰਕਾਰ ਸਿਰਫ ਆਈਵੀਐਫ ਦੇ ਥਰੂ ਹੀ ਬੱਚਾ ਪੈਦਾ ਕਰਨ ਦੀ ਇਜਾਜ਼ਤ ਦਿੰਦੀ ਹੈ। ਆਈਵੀਐਫ ਤਕਨੀਕ ਦੇ ਵਿੱਚ ਔਰਤ ਦਾ ਐਗ ਅਤੇ ਮਰਦ ਦੇ ਸਪਰਮ ਦੇ ਨਾਲ ਬੱਚਾ ਪੈਦਾ ਕੀਤਾ ਜਾਂਦਾ ਹੈ, ਪਰ ਜਿਹੜੀ ਸੈਰੋਗੇਸੀ ਤਕਨੀਕ ਹੁੰਦੀ ਹੈ ਇਹਦੇ ਵਿੱਚ ਤੁਹਾਨੂੰ ਜਿਹੜਾ ਗਰਭ ਹੈ ਉਹ ਰੈਂਟ ਦੇ ਉੱਪਰ ਮਿਲ ਜਾਂਦਾ ਹੈ ਬੱਚਾ ਪੈਦਾ ਕਰਨ ਦੇ ਲਈ। ਹਾਲਾਂਕਿ ਇਹ ਚੀਜ਼ ਜ਼ਿਆਦਾ ਟ੍ਰੈਂਡ ਦੇ ਵਿੱਚ ਨਹੀਂ ਹੈ। ਸੈਂਟਰ ਆਫ ਰੀਪਰੋਡਕਟਿਵਿਟੀ ਦੇ ਅਨੁਸਾਰ ਸਨ ਦੋ ਹਜ਼ਾਰ ਬਾਰਾਂ ਦੇ ਵਿੱਚ ਇੰਡੀਆ ਦੇ ਅੰਦਰ ਪੱਚੀ ਹਜ਼ਾਰ ਬੱਚਿਆਂ ਦਾ ਜਨਮ ਸੈਰੋਗੇਸੀ ਤਕਨੀਕ ਦੇ ਨਾਲ ਹੋਇਆ ਸੀ, ਪਰ ਇਟਲੀ ਦੀ ਸਰਕਾਰ ਨੇ ਇਹ ਚੀਜ਼ ਨੂੰ ਬੈਨ ਕੀਤਾ ਹੋਇਆ ਹੈ, ਯਾਨੀ ਕਿ ਉੱਥੇ ਸੈਰੋਗੇਸੀ ਤਕਨੀਕ ਨੂੰ ਬੈਨ ਕੀਤਾ ਹੋਇਆ ਹੈ। ਪਰ ਪਿਛਲੇ ਸਾਲ ਇਟਲੀ ਦੀ ਸਰਕਾਰ ਨੇ ਇਸ ਚੀਜ਼ ਨੂੰ ਵੀ ਬੈਨ ਕਰ ਦਿੱਤਾ ਹੈ ਕਿ ਇਟਲੀ ਦਾ ਕੋਈ ਨਾਗਰਿਕ ਦੂਜੇ ਦੇਸ਼ ਦੇ ਵਿੱਚ ਜਾ ਕੇ ਉੱਥੇ ਸੈਰੋਗੇਸੀ ਦੇ ਥਰੂ ਬੱਚਾ ਪੈਦਾ ਕਰਕੇ ਇਟਲੀ ਨਹੀਂ ਲਿਆ ਸਕਦਾ। ਇਹ ਚੀਜ਼ ਵੀ ਇਟਲੀ ਦੇ ਵਿੱਚ ਹੁਣ ਬੈਨ ਹੋ ਚੁੱਕੀ ਹੈ। ਤੇ ਇਟਲੀ ਸਰਕਾਰ ਦੇ ਇਸ ਤਰ੍ਹਾਂ ਦੇ ਰਵੱਈਏ ਦੇ ਕਾਰਨ ਹੀ ਇਟਲੀ ਦੇ ਵਿੱਚ ਹੁਣ ਜਿਹੜੀ ਬਰਥ ਰੇਟ ਹੈ ਬਹੁਤ ਜ਼ਿਆਦਾ ਘਟ ਚੁੱਕੀ ਹੈ। ਇਸ ਤੋਂ ਬਿਨਾਂ ਇਟਲੀ ਦੇ ਵਿੱਚ ਜਿਹੜੇ ਹੋਮੋਸੈਕਸ਼ੂਅਲ ਕਪਲ ਹੁੰਦੇ ਨੇ ਉਹ ਵੀ ਕਿਸੇ ਤਰ੍ਹਾਂ ਦੇ ਨਾਲ ਕੋਈ ਵੀ ਬੱਚੇ ਨੂੰ ਅਡਾਪਟ ਨਹੀਂ ਕਰ ਸਕਦੇ। ਇਸ ਚੀਜ਼ ਦੇ ਉੱਪਰ ਵੀ ਇਟਲੀ ਦੀ ਸਰਕਾਰ ਨੇ ਬੈਨ ਲਗਾਇਆ ਹੋਇਆ ਹੈ। ਜਦਕਿ ਇੰਡੀਆ ਦੇ ਵਿੱਚ ਪਿਛਲੇ ਸਾਲ ਅਕਤੂਬਰ ਦੇ ਵਿੱਚ ਇੰਡੀਆ ਦੀ ਸੁਪਰੀਮ ਕੋਰਟ ਨੇ ਸਪੈਸ਼ਲ ਕਪਲ ਜਾਂ ਕਹੀਏ ਹੋਮੋਸੈਕਸ਼ੂਅਲ ਕਪਲ ਨੂੰ ਵੀ ਬੱਚਾ ਅਡਾਪਟ ਕਰਨ ਦੀ ਪਰਮਿਸ਼ਨ ਦੇ ਦਿੱਤੀ ਹੈ। ਪਰ ਇਟਲੀ ਜਿਹੜਾ ਕਿ ਇੱਕ ਬਹੁਤ ਜ਼ਿਆਦਾ ਡਿਵੈਲਪ ਦੇਸ਼ ਹੈ, ਉੱਥੋਂ ਦੇ ਸਿਟੀਜ਼ਨ ਦੇ ਕੋਲ ਇਹ ਅਧਿਕਾਰ ਨਹੀਂ ਹੈ। ਇਸ ਤੋਂ ਬਿਨਾਂ ਇਟਲੀ ਦੇ ਵਿੱਚ ਜਿਹੜੇ ਵੀ ਪ੍ਰਵਾਸੀ ਜਾਂਦੇ ਨੇ ਜਾਂ ਇੰਡੀਆ, ਪਾਕਿਸਤਾਨ ਜਾਂ ਕਈ ਹੋਰ ਦੇਸ਼ਾਂ 'ਚ ਜਾ ਕੇ ਉੱਥੇ ਰਹਿੰਦੇ ਨੇ, ਉੱਥੇ ਕੰਮ ਕਰਦੇ ਨੇ, ਉੱਥੇ ਜੇਕਰ ਉਹਨਾਂ ਦੇ ਬੱਚਾ ਪੈਦਾ ਹੁੰਦਾ ਹੈ ਇਟਲੀ ਦੀ ਸਰਕਾਰ ਉਸ ਨੂੰ ਵੀ ਆਪਣੇ ਦੇਸ਼ ਦੀ ਰੈਜ਼ੀਡੈਂਸੀ ਨਹੀਂ ਦਿੰਦੀ, ਚਾਹੇ ਫਿਰ ਇਹ ਲੋਕ ਇਟਲੀ ਦੇ ਵਿੱਚ ਵਰਕ ਪਰਮਿਟ ਤੇ ਹੋਣ ਜਾਂ ਕਿਸੇ ਹੋਰ ਵੀਜ਼ੇ ਤੇ ਹੋਣ। ਜੇਕਰ ਇਹਨਾਂ ਦੇ ਉੱਥੇ ਬੱਚਾ ਪੈਦਾ ਹੁੰਦਾ ਹੈ ਇਟਲੀ ਦੀ ਸਰਕਾਰ ਉਹ ਬੱਚੇ ਨੂੰ ਇਟਲੀ ਦਾ ਨਾਗਰਿਕ ਨਹੀਂ ਮੰਨਦੀ। ਹੁਣ ਇੱਥੇ ਤੁਸੀਂ ਯੂ ਐਸ ਏ ਨੂੰ ਵੀ ਦੇਖ ਲਓ, ਇੱਥੇ ਯੂ ਐਸ ਏ ਜਹਾਜ਼ ਦੇ ਵਿੱਚ ਪੈਦਾ ਹੋਣ ਵਾਲੇ ਬੱਚੇ ਨੂੰ ਵੀ ਆਪਣੇ ਦੇਸ਼ ਦੀ ਸਿਟੀਜ਼ਨਸ਼ਿਪ ਦੇ ਦਿੰਦਾ ਹੈ, ਚਾਹੇ ਉਸ ਬੱਚੇ ਦੇ ਮਾਂ-ਬਾਪ ਫਿਰ ਕਿਸੇ ਵੀ ਦੇਸ਼ ਤੋਂ ਕਿਉਂ ਨਾ ਹੋਣ। ਯੂ ਐਸ ਏ ਵਰਗੇ ਦੇਸ਼ ਦੇ ਵਿੱਚ ਕਿਸੇ ਬੱਚੇ ਨੂੰ ਉੱਥੋਂ ਦੀ ਨੈਸ਼ਨੈਲਿਟੀ ਮਿਲਣਾ ਇੰਨਾ ਜ਼ਿਆਦਾ ਸੌਖਾ ਹੈ ਤੇ ਇਟਲੀ ਵਰਗੇ ਦੇਸ਼ ਦੇ ਵਿੱਚ ਜਿਹੜਾ ਇੰਨਾ ਡਿਵੈਲਪ ਹੈ, ਉੱਥੇ ਇਹ ਹਾਲ ਨੇ। ਇਟਲੀ ਜਿਹੜਾ ਕਿ ਬਰਥ ਕ੍ਰਾਈਸਿਸ ਦੇ ਨਾਲ ਗੁਜ਼ਰ ਰਿਹਾ ਹੈ, ਯਾਨੀ ਕਿ ਉੱਥੇ ਜਨਮ ਦਰ ਬਹੁਤ ਘੱਟ ਹੈ, ਉਸ ਨੂੰ ਤਾਂ ਇਸ ਚੀਜ਼ ਨੂੰ ਲਾਗੂ ਕਰਨਾ ਚਾਹੀਦਾ ਹੈ, ਪਰ ਇਟਲੀ ਦੀ ਸਰਕਾਰ ਇਹ ਚੀਜ਼ ਨੂੰ ਵੀ ਨਹੀਂ ਲਾਗੂ ਕਰਦੀ। ਹੁਣ ਆਪਾਂ ਗੱਲ ਕਰਦੇ ਹਾਂ ਇਟਲੀ ਦੇ ਲੋਕਾਂ ਦੀ ਕਿ ਆਖਰਕਾਰ ਜਿਹੜੇ ਇਟਲੀ ਦੇ ਲੋਕ ਨੇ ਉਹ ਬੱਚੇ ਕਿਉਂ ਨਹੀਂ ਪੈਦਾ ਕਰਨਾ ਚਾਹੁੰਦੇ। O C E D ਦਾ ਇੱਕ ਡਾਟਾ ਦੱਸਦਾ ਹੈ ਕਿ ਅਠਾਰਾਂ ਤੋਂ ਲੈ ਕੇ ਚੌਂਤੀ ਸਾਲ ਦੇ ਜਿਹੜੀ ਇਟਲੀ ਦੀ ਯੰਗ ਜਨਰੇਸ਼ਨ ਹੈ, ਉਹਨਾਂ ਦੇ ਵਿੱਚੋਂ ਸੱਤਰ ਪਰਸੈਂਟ ਤਕਰੀਬਨ ਆਪਣੇ ਮਾਂ-ਬਾਪ ਦੇ ਨਾਲ ਰਹਿੰਦੇ ਨੇ, ਯਾਨੀ ਕਿ ਇਟਲੀ ਦੇ ਸੱਤਰ ਪਰਸੈਂਟ ਯੰਗ ਜਨਰੇਸ਼ਨ ਆਪਣੇ ਮਾਂ-ਬਾਪ ਦੇ ਨਾਲ ਰਹਿੰਦੀ ਹੈ ਤੇ ਉਹਨਾਂ ਦੇ ਉੱਪਰ ਡਿਪੈਂਡ ਹੈ। ਜਦਕਿ ਇਹ ਚੀਜ਼ ਇੰਡੀਆ ਦੇ ਵਿੱਚ ਤਾਂ ਕਾਫੀ ਜ਼ਿਆਦਾ ਕਾਮਨ ਹੈ। ਇੰਡੀਆ ਦੇ ਵਿੱਚ ਬੱਚੇ ਜ਼ਿਆਦਾਤਰ ਆਪਣੇ ਮਾਂ-ਬਾਪ ਦੇ ਉੱਪਰ ਹੀ ਡਿਪੈਂਡ ਹੁੰਦੇ ਨੇ ਤੇ ਉਹਨਾਂ ਦੇ ਨਾਲ ਹੀ ਰਹਿੰਦੇ ਨੇ, ਪਰ ਅਜਿਹੇ ਦੇਸ਼ਾਂ ਦੇ ਵਿੱਚ ਜਿਹੜੇ ਇੰਨੇ ਜ਼ਿਆਦਾ ਡਿਵੈਲਪ ਨੇ, ਜਿੱਥੇ ਬੱਚੇ ਅਠਾਰਾਂ ਤੋਂ ਉੱਨੀ ਸਾਲ ਦੇ ਹੋਣ ਤੋਂ ਹੀ ਅਲੱਗ ਰਹਿਣਾ ਸ਼ੁਰੂ ਕਰ ਦਿੰਦੇ ਨੇ, ਉੱਥੇ ਇਟਲੀ ਦੇ ਵਿੱਚ ਯੰਗ ਜਨਰੇਸ਼ਨ ਆਪਣੇ ਮਾਂ-ਬਾਪ ਦੇ ਨਾਲ ਰਹਿੰਦੀ ਹੈ। ਯੂ ਐਨ ਓ ਦੀ ਇੱਕ ਰਿਪੋਰਟ ਦੇ ਅਨੁਸਾਰ ਇਟਲੀ ਦੇ ਅੰਦਰ ਤੇਤੀ ਤੋਂ ਲੈ ਕੇ ਚੌਂਤੀ ਸਾਲ ਦੀ ਉਮਰ ਤੱਕ ਬੱਚੇ ਆਪਣੇ ਮਾਂ-ਬਾਪ ਦੇ ਨਾਲ ਹੀ ਰਹਿੰਦੇ ਨੇ ਤੇ ਉਹਨਾਂ ਦੇ ਉੱਪਰ ਹੀ ਡਿਪੈਂਡ ਰਹਿੰਦੇ ਨੇ। ਇਸ ਦਾ ਇੱਕ ਬਹੁਤ ਵੱਡਾ ਕਾਰਨ ਇਹ ਵੀ ਹੈ ਕਿ ਇਟਲੀ ਦੇ ਵਿੱਚ ਜੌਬ ਬਹੁਤ ਘੱਟ ਨੇ ਤੇ ਜੌਬ ਜੇਕਰ ਮਿਲ ਵੀ ਜਾਵੇ ਕਿਸੇ ਨੂੰ ਤਾਂ ਉਸ ਦੀ ਸੈਲਰੀ ਬਹੁਤ ਘੱਟ ਹੈ। C N N ਦੀ ਰਿਪੋਰਟ ਦੇ ਅਨੁਸਾਰ ਇਟਲੀ ਦੇ ਵਿੱਚ ਜਿਹੜੀ ਐਵਰੇਜ ਇਨਕਮ ਹੈ ਇੱਕ ਇਨਸਾਨ ਦੀ, ਉਹ ਤਕਰੀਬਨ ਦੋ ਹਜ਼ਾਰ ਚਾਰ ਸੌ ਪਚੱਤਰ ਯੂਰੋ ਹੈ, ਜਦਕਿ ਇਟਲੀ ਦੇ ਵਿੱਚ ਘਰ ਦਾ ਕਿਰਾਇਆ ਬਾਰਾਂ ਪੁਆਇੰਟ ਬਾਰਾਂ ਮੀਟਰ ਪਰ ਯੂਰੋ ਹੈ। ਮੰਨ ਕੇ ਚੱਲੋ ਕਿ ਜੇਕਰ ਕੋਈ ਇਨਸਾਨ ਇਟਲੀ ਦੇ ਵਿੱਚ ਸੌ ਮੀਟਰ ਦਾ ਘਰ ਕਿਰਾਏ ਦੇ ਉੱਪਰ ਲੈਂਦਾ ਹੈ ਰਹਿਣ ਦੇ ਲਈ, ਤਾਂ ਉਸ ਦੀ ਅੱਧੀ ਸੈਲਰੀ ਤਾਂ ਰੈਂਟ ਦੇਣ ਦੇ ਵਿੱਚ ਜਾਂ ਕਿਰਾਇਆ ਦੇਣ ਦੇ ਵਿੱਚ ਹੀ ਨਿਕਲ ਜਾਵੇਗੀ। ਅੱਜ ਇਟਲੀ ਦਾ ਛਪੰਜਾ ਪਰਸੈਂਟ ਯੂਥ ਜੌਬ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਇਨਸਿਕਿਉਰ ਫੀਲ ਕਰਦਾ ਹੈ, ਕਿਉਂਕਿ ਯੂ ਐਨ ਦੀ ਰਿਪੋਰਟ ਦੇ ਅਨੁਸਾਰ ਸਿਰਫ ਤਰਤਾਲੀ ਪਰਸੈਂਟ ਹੀ ਇਟਲੀ ਦਾ ਜਿਹੜਾ ਯੂਥ ਹੈ ਉਹ ਪਰਮਾਨੈਂਟ ਨੌਕਰੀ ਦੇ ਉੱਪਰ ਹੈ। ਇਸ ਤੋਂ ਬਿਨਾਂ ਜਿੰਨੀ ਵੀ ਇਟਲੀ ਦੀ ਯੰਗ ਜਨਰੇਸ਼ਨ ਹੈ, ਤਰਤਾਲੀ ਪਰਸੈਂਟ ਤੋਂ ਬਿਨਾਂ ਉਹ ਸਾਰੇ ਕੰਟਰੈਕਟ ਬੇਸ ਤੇ ਕੰਮ ਕਰ ਰਹੇ ਹੁੰਦੇ ਨੇ, ਉਹਨਾਂ ਨੂੰ ਕਦੇ ਵੀ ਨੌਕਰੀ ਤੋਂ ਕੱਢਿਆ ਜਾ ਸਕਦਾ ਹੈ। ਅੱਜ ਦੀ ਤਰੀਕ ਦੇ ਵਿੱਚ ਇਟਲੀ ਦੇ ਹਾਲਾਤ ਇਹ ਹੋ ਚੁੱਕੇ ਨੇ ਕਿ ਪੀਜ਼ਾ ਦਾ ਜਨਮ ਸਥਾਨ ਇਟਲੀ ਦੇ ਵਿੱਚ ਜਿੰਨੇ ਵੀ ਡੋਮੀਨੋਜ਼ ਦੇ ਸਾਰੇ ਸਟੋਰ ਸੀ, ਉਹ ਉਸਨੇ ਬੰਦ ਕਰ ਦਿੱਤੇ ਨੇ, ਕਿਉਂਕਿ ਇਟਲੀ ਦੀ ਆਬਾਦੀ ਇੰਨੀ ਘਟ ਗਈ ਹੈ, ਇਸ ਕਰਕੇ ਡੋਮੀਨੋਜ਼ ਦੇ ਕੋਲ ਕਸਟਮਰ ਹੀ ਨਹੀਂ ਆ ਰਹੇ ਸਨ। ਪਿਛਲੇ ਦਸਾਂ ਸਾਲਾਂ ਦੇ ਵਿੱਚ ਇਟਲੀ ਦੇ ਅੰਦਰ ਤਿੰਨ ਰਿਸੈਸ਼ਨ ਆ ਚੁੱਕੇ ਨੇ। ਇਟਲੀ ਦਾ ਡੈਬਟ ਟੂ ਜੀ ਡੀ ਪੀ ਹੁਣ ਇੱਕ ਸੌ ਪੰਤਾਲੀ ਪਰਸੈਂਟ ਹੋ ਚੁੱਕਿਆ ਹੈ, ਯਾਨੀ ਕਿ ਜੇਕਰ ਇਟਲੀ ਦੇ ਵਿੱਚ ਕੋਈ ਇੱਕ ਰੁਪਏ ਕਮਾ ਰਿਹਾ ਹੈ ਤਾਂ ਉਸ ਨੂੰ ਖਰਚਾ ਕਰਨ ਦੇ ਲਈ ਇੱਕ ਸੌ ਪੰਤਾਲੀ ਰੁਪਏ ਦਾ ਕਰਜ਼ਾ ਲੈਣਾ ਪੈ ਰਿਹਾ ਹੈ। ਅਜਿਹੀ ਸਿਚੁਏਸ਼ਨ ਦੇ ਵਿੱਚ ਜਦੋਂ ਕਿਸੇ ਦੇਸ਼ ਦਾ ਫਿਊਚਰ ਹੀ ਨਾ ਸਿਕਿਉਰ ਹੋਵੇ ਤਾਂ ਯੰਗ ਜਨਰੇਸ਼ਨ ਆਪਣੇ ਫਿਊਚਰ ਕਿੱਦਾਂ ਪਲਾਨ ਕਰ ਸਕਦੀ ਹੈ? ਇਹ ਵੀ ਇੱਕ ਕਾਰਨ ਹੈ ਜਿਸ ਦੇ ਕਾਰਨ ਇਟਲੀ ਦੇ ਵਿੱਚ ਲੋਕ ਘੱਟ ਬੱਚੇ ਪੈਦਾ ਕਰਦੇ ਨੇ। ਇਸ ਤੋਂ ਅਗਲਾ ਕਾਰਨ ਜਿਸ ਦੇ ਕਾਰਨ ਇਟਲੀ ਦੇ ਵਿੱਚ ਬੱਚੇ ਘੱਟ ਪੈਦਾ ਹੋ ਰਹੇ ਨੇ, ਉਹ ਕਾਰਨ ਹੈ ਜੀ ਇਟਲੀ ਦੇ ਵਿੱਚ ਬਜ਼ੁਰਗਾਂ ਦੀ ਸੰਖਿਆ ਬਹੁਤ ਜ਼ਿਆਦਾ ਹੈ। ਇਟਲੀ ਦੀ ਪਾਪੂਲੇਸ਼ਨ ਦੇ ਵਿੱਚ ਚੌਵੀ ਪਰਸੈਂਟ ਉਹ ਲੋਕ ਨੇ ਜਿਨ੍ਹਾਂ ਦੀ ਉਮਰ ਪੈਂਹਠ ਸਾਲ ਹੈ ਜਾਂ ਪੈਂਹਠ ਸਾਲ ਤੋਂ ਜ਼ਿਆਦਾ ਹੈ, ਜਦਕਿ ਦੂਜੀਆਂ ਯੂਰਪੀਅਨ ਕੰਟਰੀਆਂ ਦੇ ਵਿੱਚ ਇਹ ਰੇਸ਼ੋ ਹੈ, ਜਿਵੇਂ ਕਿ ਆਇਰਲੈਂਡ ਦੇ ਵਿੱਚ ਇਹ ਰੇਸ਼ੋ ਹੈ ਜੀ ਸਿਰਫ ਚੌਦਾਂ ਪਰਸੈਂਟ ਤੇ ਲਕਸਮਬਰਗ ਦੇ ਵਿੱਚ ਇਹ ਰੇਸ਼ੋ ਹੈ ਪੰਦਰਾਂ ਪਰਸੈਂਟ। ਪੂਰੇ ਯੂਰਪ ਦੇ ਵਿੱਚ ਸਭ ਤੋਂ ਤੇਜ਼ੀ ਦੇ ਨਾਲ ਇਟਾਲੀਅਨ ਪਾਪੂਲੇਸ਼ਨ ਬਜ਼ੁਰਗ ਹੋ ਰਹੀ ਹੈ। ਉੱਥੇ ਹੀ ਦੂਜੇ ਪਾਸੇ ਇਟਲੀ ਦੇ ਵਿੱਚ ਚੌਦਾਂ ਸਾਲ ਦੇ ਬੱਚਿਆਂ ਦੀ ਜਨਸੰਖਿਆ ਯੂਰਪ ਦੇ ਕਿਸੇ ਵੀ ਦੇਸ਼ ਦੇ ਨਾਲੋਂ ਸਭ ਤੋਂ ਘੱਟ ਹੈ। ਅੱਜ ਦੇ ਸਮੇਂ ਦੇ ਵਿੱਚ ਇਟਲੀ ਦੇ ਵਿੱਚ number of death number of born ਤੋਂ ਕਿਤੇ ਜ਼ਿਆਦਾ ਹੈ, ਯਾਨੀ ਕਿ ਇਟਲੀ ਦੇ ਵਿੱਚ ਜਿੰਨੇ ਲੋਕ ਮਰਦੇ ਨੇ ਉਹਨਾਂ ਦੇ ਮੁਕਾਬਲੇ ਬੱਚੇ ਘੱਟ ਪੈਦਾ ਹੋ ਰਹੇ ਨੇ। ਅੱਜ ਦੇ ਸਮੇਂ ਜਿੱਥੇ ਇਟਲੀ ਦੇ ਵਿੱਚ ਸੱਤ ਬੱਚੇ ਨਵੇਂ ਪੈਦਾ ਹੋ ਰਹੇ ਨੇ, ਉੱਥੇ ਇਟਲੀ ਦੇ ਵਿੱਚ ਬਾਰਾਂ ਲੋਕ ਮਰ ਰਹੇ ਨੇ। ਇਹ ਵੀ ਇੱਕ ਕਾਰਨ ਹੈ ਜਿਸ ਦੇ ਕਾਰਨ ਇਟਲੀ ਦੇ ਵਿੱਚ ਜਿਹੜੇ ਸੀਨੀਅਰ ਸਿਟੀਜ਼ਨ ਨੇ ਉਹਨਾਂ ਦੀ ਸੰਖਿਆ ਤੇਜ਼ੀ ਨਾਲ ਵੱਧ ਰਹੀ ਹੈ। ਇਟਾਲੀਅਨ ਗਵਰਨਮੈਂਟ ਸਟੈਟਿਕਲ ਇੰਸਟੀਚਿਊਟ ਯਾਨੀ ਕਿ I S T A T ਦੇ ਅਨੁਸਾਰ ਜੇਕਰ ਇਹ ਰੇਸ਼ੋ ਇਸ ਤਰ੍ਹਾਂ ਹੀ ਥੱਲੇ ਨੂੰ ਜਾਂਦੀ ਰਹੀ ਤਾਂ ਸੰਨ ਦੋ ਹਜ਼ਾਰ ਪੰਜਾਹ ਤੱਕ ਇਟਲੀ ਦੀ ਯੰਗ ਜਨਰੇਸ਼ਨ ਦੇ ਵਿੱਚ ਵੀਹ ਲੱਖ ਦੀ ਕਮੀ ਆ ਜਾਵੇਗੀ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਟਲੀ ਆਪਣੇ ਆਪ ਨੂੰ ਇਹ ਕੰਡੀਸ਼ਨ ਦੇ ਵਿੱਚੋਂ ਕਿਵੇਂ ਬਾਹਰ ਕੱਢ ਸਕਦਾ ਹੈ, ਕਿਵੇਂ ਉਹ ਇਹ ਚੀਜ਼ ਤੋਂ ਬਚ ਸਕਦਾ ਹੈ? ਤਾਂ ਇਸ ਦਾ ਇੱਕ ਸਿੱਧਾ ਸਿੱਧਾ ਜਵਾਬ ਹੈ, ਉਹ ਹੈ ਜੀ ਸਵੀਡਨ ਦੇਸ਼। ਕਿਉਂਕਿ ਸਵੀਡਨ ਦੇ ਵੀ ਹਾਲਾਤ ਕੁਝ ਇਸ ਤਰ੍ਹਾਂ ਦੇ ਹੀ ਸਨ, ਪਰ ਉਹਨਾਂ ਨੇ ਇਸ ਚੀਜ਼ ਦੇ ਉੱਪਰ ਕੰਮ ਕੀਤਾ ਤੇ ਸੰਨ ਦੋ ਹਜ਼ਾਰ ਤੋਂ ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਫਰਟੀਲਿਟੀ ਰੇਟ ਨੂੰ ਵਧਾ ਲਿਆ ਹੈ। ਪਰ ਉਹ ਕਿਹੜੀ ਪਾਲਿਸੀ ਹੈ ਜਿਸ ਦੇ ਨਾਲ ਸਵੀਡਨ ਨੇ ਆਪਣੇ ਦੇਸ਼ ਦੇ ਵਿੱਚ ਘਟ ਰਹੀ ਜਨਸੰਖਿਆ ਨੂੰ ਕੰਟਰੋਲ ਕਰ ਲਿਆ ਹੈ? ਕਿਉਂਕਿ ਇੱਕ ਪੁਆਇੰਟ ਤੇ ਸਵੀਡਨ ਦਾ ਵੀ ਇਹ ਹਾਲ ਸੀ। ਸਵੀਡਨ ਨੇ ਸਭ ਤੋਂ ਪਹਿਲਾਂ ਜਿਹੜੀ ਪਾਲਿਸੀ ਤੇ ਕੰਮ ਕੀਤਾ ਸੀ, ਉਹ ਸੀ ਜੀ ਚਾਈਲਡ ਕੇਅਰ। ਸਵੀਡਨ ਦੇ ਵਿੱਚ ਚਾਈਲਡ ਕੇਅਰ ਪਾਲਿਸੀ ਨੂੰ ਇਸ ਤਰ੍ਹਾਂ ਡਿਜ਼ਾਈਨ ਕੀਤਾ ਗਿਆ ਹੈ ਕਿ ਜਿੰਨੇ ਜ਼ਿਆਦਾ ਜਿਸ ਦੇ ਬੱਚੇ ਹੋਣਗੇ, ਓਨੀ ਘੱਟ ਹੀ ਉਹਨਾਂ ਬੱਚਿਆਂ ਦੀ ਸਕੂਲ ਦੀ ਫੀਸ ਹੋਵੇਗੀ। ਸਵੀਡਨ ਦੇ ਵਿੱਚ ਮਾਪਿਆਂ ਨੂੰ ਇਹ ਅਧਿਕਾਰ ਹੈ ਕਿ ਉਹ ਇੱਕ ਸਾਲ ਤੋਂ ਲੈ ਕੇ ਛੇ ਸਾਲ ਦੇ ਬੱਚੇ ਨੂੰ ਪ੍ਰੀ ਸਕੂਲ ਦੇ ਵਿੱਚ ਰੱਖ ਸਕਦੇ ਨੇ ਤੇ ਸਵੀਡਨ ਦੇ ਵਿੱਚ ਮਾਪਿਆਂ ਦੇ ਉੱਤੇ ਫੀਸ ਦਾ ਬੋਝ ਨਾ ਪਵੇ, ਇਸ ਕਰਕੇ ਪ੍ਰਾਈਵੇਟ ਤੇ ਸਰਕਾਰੀ ਦੋਨੇ ਤਰ੍ਹਾਂ ਦੇ ਸਕੂਲਾਂ ਦੇ ਵਿੱਚ ਹੀ ਫੀਸ ਬਿਲਕੁਲ ਇੱਕੋ ਜਿਹੀ ਹੈ। ਤੇ ਨਾਲ ਹੀ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਫੀਸ ਹੈ, ਉਹ ਬਹੁਤ ਜ਼ਿਆਦਾ ਬਜਟ ਫ੍ਰੈਂਡਲੀ ਹੈ ਜਾਂ ਕਹੀਏ ਬਹੁਤ ਜ਼ਿਆਦਾ ਘੱਟ ਹੈ। ਜਿੱਥੇ ਸਵੀਡਨ ਦੇ ਵਿੱਚ ਇੱਕ ਬੱਚੇ ਲਈ ਤੁਹਾਨੂੰ ਫੀਸ ਕੁਝ ਜ਼ਿਆਦਾ ਦੇਣੀ ਪੈਂਦੀ ਹੈ, ਉੱਥੇ ਹੀ ਜੇਕਰ ਤੁਹਾਡੇ ਦੋ ਜਾਂ ਤਿੰਨ ਬੱਚੇ ਆ ਜਾਂਦੇ ਨੇ ਤਾਂ ਉਹਨਾਂ ਦੀ ਫੀਸ ਬਹੁਤ ਜ਼ਿਆਦਾ ਘੱਟ ਜਾਂਦੀ ਹੈ। ਜੇਕਰ ਤੁਹਾਡੇ ਘਰ ਚੌਥਾ ਬੱਚਾ ਵੀ ਪੈਦਾ ਹੋ ਜਾਂਦਾ ਹੈ ਤਾਂ ਉਸ ਦੀ ਪੂਰੀ ਦੀ ਪੂਰੀ ਫੀਸ ਮਾਫ ਹੁੰਦੀ ਹੈ। ਸਵੀਡਨ ਦੇ ਵਿੱਚ ਗਵਰਨਮੈਂਟ ਨੇ ਇੱਕ ਇਹ ਵੀ ਪਾਲਿਸੀ ਬਣਾਈ ਹੈ ਕਿ ਜਿੰਨੀ ਸਵੀਡਨ ਦੇ ਵਿੱਚ ਮਾਂ-ਪਿਓ ਦੀ ਆਮਦਨ ਹੈ, ਉਸ ਦੇ ਤਿੰਨ ਪਰਸੈਂਟ ਤੋਂ ਜ਼ਿਆਦਾ ਸਕੂਲ ਦੇ ਵਿੱਚ ਉਸ ਬੱਚਿਆਂ ਦੀ ਉਹਨਾਂ ਦੇ ਬੱਚਿਆਂ ਦੀ ਫੀਸ ਨਹੀਂ ਹੋ ਸਕਦੀ। ਇਸ ਦੇ ਨਾਲ ਨਾਲ ਸਵੀਡਨ ਦੀ ਸਰਕਾਰ ਜਿਹੜੇ ਪ੍ਰੀ ਸਕੂਲ ਨੇ ਉੱਥੋਂ ਦੇ, ਉਹਨਾਂ ਦਾ ਵੀ ਕਾਫੀ ਧਿਆਨ ਰੱਖਦੀ ਹੈ ਤੇ ਇੱਕ ਬੱਚੇ ਦੇ ਪਿੱਛੇ ਸਵੀਡਨ ਦੀ ਸਰਕਾਰ ਇਹਨਾਂ ਸਕੂਲਾਂ ਨੂੰ ਅਠਾਈ ਸੌ ਸਵੀਡਿਸ਼ ਕਰੋਨਾ ਦਿੰਦੀ ਹੈ, ਯਾਨੀ ਕਿ ਇੰਡੀਆ ਦਾ ਪਚੱਤਰ ਸੌ ਰੁਪਈਆ ਇੱਕ ਬੱਚੇ ਦੇ ਪਿੱਛੇ ਸਵੀਡਨ ਦੀ ਸਰਕਾਰ ਆਪਣੇ ਸਕੂਲਾਂ ਨੂੰ ਦਿੰਦੀ ਹੈ। ਦੂਜੀ ਜਿਹੜੀ ਸਵੀਡਨ ਦੇ ਵਿੱਚ ਇੱਕ ਇਹਨਾਂ ਨੇ ਹੋਰ ਪਾਲਿਸੀ ਬਣਾਈ ਸੀ ਆਪਣੀ ਜਨਸੰਖਿਆ ਨੂੰ ਬਣਾਉਣ ਦੇ ਲਈ, ਉਹ ਸੀ ਜੀ ਪੇਰੈਂਟਸ ਲੀਵ ਪਾਲਿਸੀ। ਸਵੀਡਨ ਦੇ ਵਿੱਚ ਤੁਹਾਨੂੰ ਸੋਲਾਂ ਮਹੀਨੇ ਦੀ ਛੁੱਟੀ ਮਿਲੇਗੀ ਮਾਂ ਤੇ ਬਾਪ ਦੋਨਾਂ ਨੂੰ, ਜੇਕਰ ਉਹ ਇੱਕ ਬੱਚੇ ਨੂੰ ਪੈਦਾ ਕਰਦੇ ਨੇ, ਤੇ ਇਹ ਜਿੰਨਾ ਟਾਈਮ ਉਹ ਆਪਣੇ ਘਰ ਦੇ ਵਿੱਚ ਰਹਿਣਗੇ ਸੋਲਾਂ ਮਹੀਨੇ ਦੀ ਛੁੱਟੀ ਤੇ, ਉਹਨਾਂ ਨੂੰ ਪੂਰੀ ਦੀ ਪੂਰੀ ਸੈਲਰੀ ਮਿਲੇਗੀ। ਤੇ ਉੱਨੀ ਸੌ ਚੁਹੱਤਰ ਦੇ ਵਿੱਚ ਇਸ ਤਰ੍ਹਾਂ ਦੀ ਯਾਨੀ ਕਿ ਪੇਰੈਂਟਸ ਲੀਵ ਮੈਂਡੇਟਰੀ ਕਰਨ ਵਾਲਾ ਸਵੀਡਨ ਪਹਿਲਾ ਦੇਸ਼ ਬਣ ਗਿਆ ਸੀ ਦੁਨੀਆ ਦਾ। ਇਹ ਦੋ ਮੇਜਰ ਪਾਲਿਸੀਆਂ ਦੇ ਕਾਰਨ ਸਵੀਡਨ ਨੇ ਹੁਣ ਆਪਣੇ ਦੇਸ਼ ਦੇ ਵਿੱਚ ਘਟ ਰਹੀ ਜਨਸੰਖਿਆ ਨੂੰ ਕੰਟਰੋਲ ਕਰ ਲਿਆ ਹੈ। ਜੇਕਰ ਇਟਲੀ ਇਹਨਾਂ ਚੀਜ਼ਾਂ ਨੂੰ ਆਪਣੇ ਦੇਸ਼ ਦੇ ਵਿੱਚ ਅਪਲਾਈ ਕਰਦਾ ਹੈ ਤਾਂ ਆਉਣ ਵਾਲੇ ਕੁਝ ਹੀ ਸਾਲਾਂ ਦੇ ਵਿੱਚ ਇਟਲੀ ਦੇ ਵਿੱਚ ਵੀ ਬਰਥ ਰੇਟ ਇਨਕਰੀਜ਼ ਹੋਵੇਗਾ। ਜੇਕਰ ਇਟਲੀ ਇਹ ਚੀਜ਼ ਦੇ ਉੱਤੇ ਕੰਮ ਨਹੀਂ ਕਰਦਾ ਤਾਂ ਆਉਣ ਵਾਲਾ ਸਮਾਂ ਇਟਲੀ ਦੇ ਲਈ ਬਹੁਤ ਜ਼ਿਆਦਾ ਭਿਆਨਕ ਹੋਵੇਗਾ। ਇਹ ਸਨ ਜੀ ਇਟਲੀ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।